Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਪੰਜਾਬ ਦਸਤਾਵੇਜ਼ ਦੇ ਸੰਚਾਲਕ ਵਿਰੁੱਧ ਤਫਤੀਸ਼ ਜੋ ਮੋਹਾਲੀ ਪੁਲਿਸ ਨੇ ਸ਼ੁਰੂ ਕੀਤੀ, ਉਸ ਸੰਬੰਧੀ ਇਹ ਖਬਰ ਹੋਏਗੀ। ਪਹਿਲਾਂ ਖਬਰ ਸੰਖੇਪ 'ਚ ਤੇ ਫਿਰ ਦਿਆਂਗੇ ਵਿਸਤਾਰ। ਮੋਹਾਲੀ ਦੇ ਐਸਐਸਪੀ ਸੰਦੀਪ ਗਰਗ ਆਈਪੀਐਸ ਦੀ ਰਜਿੰਦਰ ਸਿੰਘ ਤੱਗੜ ਸੰਚਾਲਕ ਪੰਜਾਬ ਦਸਤਾਵੇਜ਼ ਵੱਲ ਮਾੜੀ ਨਜ਼ਰ, ਗੈਰ ਕਾਨੂੰਨੀ ਅਤੇ ਗੈਰ ਇਖਲਾਕੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਡੀਜੀਪੀ ਪੰਜਾਬ ਪੁਲਿਸ ਗੌਰਵ ਯਾਦਵ ਨੇ ਇਸ ਮਾਮਲੇ ਦੀ ਤਫਤੀਸ਼ ਮੋਹਾਲੀ ਪੁਲਿਸ ਤੋਂ ਖੋਹ ਕੇ ਬਿਊਰੋ ਆਫ ਇਨਵੈਸਟੀਗੇਸ਼ਨ ਬੀਓਆਈ ਨੂੰ ਪੁਲਿਸ ਹੈੱਡਕੁਆਟਰ ਤੇ ਦੇ ਦਿੱਤੀ ਹੈ। A D G P law and order Arpit Shukla ਨੇ ਡੀਜੀਪੀ ਸਾਹਿਬ ਦੇ ਆਦੇਸ਼ ਤੋਂ ਬਾਅਦ ਪੰਜਾਬ ਦਸਤਾਵੇਜ਼ ਦੇ ਸੰਚਾਲਕ ਨੂੰ ਟੈਲੀਫੋਨ ਰਾਹੀਂ ਸੂਚਿਤ ਕੀਤਾ ਕਿ ਡੀਜੀਪੀ ਸਾਹਿਬ ਨੇ ਪੰਜਾਬ ਏਜੰਡਾ ਫੋਰਮ ਦੇ ਡੈਲੀਗੇਸ਼ਨ ਵੱਲੋਂ ਦਿੱਤੇ ਮੈਮੋਰੈਂਡਮ ਤੇ ਕਾਰਵਾਈ ਕਰਦੇ ਹੋਏ ਇਹ ਤਫਤੀਸ਼ ਮੋਹਾਲੀ ਪੁਲਿਸ ਤੋਂ ਵਾਪਸ ਲੈ ਲਈ ਹੈ। ਇਸ ਸੰਬੰਧੀ ਸਾਰੇ ਸਬੂਤ, ਰੈਲੇਵੈਂਟ ਵੀਡੀਓਜ਼ ਡੀਜੀਪੀ ਸਾਹਿਬ ਨੂੰ ਭੇਜੇ ਗਏ ਸੀ, ਦੱਸੇ ਗਏ ਸੀ। ਹੁਣ ਖਬਰ ਵਿਸਤਾਰ 'ਚ। ਪੰਜਾਬ ਏਜੰਡਾ ਫੋਰਮ ਦਾ ਇੱਕ ਡੈਲੀਗੇਸ਼ਨ ਬੀਤੇ ਦਿਨੀ ਡੀਜੀਪੀ ਗੌਰਵ ਯਾਦਵ ਨੂੰ ਮਿਲਣ ਲਈ ਗਿਆ ਸੀ। ਡੀਜੀਪੀ ਨੇ ਏਡੀਜੀਪੀ ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਦੀ ਡਿਊਟੀ ਲਾਈ ਕਿ ਉਹ ਮਾਮਲੇ ਨੂੰ ਸੁਣਨ ਅਤੇ ਉਸ ਨੂੰ ਸੁਲਝਾਉਣ। ਸੰਗਰੂਰ 'ਚ ਚੱਲ ਰਹੀ ਅਨਰੈਸਟ ਦੇ ਕਾਰਨ ਡੀਜੀਪੀ ਸਾਹਿਬ ਸੰਗਰੂਰ ਦੇ ਵਿੱਚ ਬਿਜ਼ੀ ਸੀ। ਏਡੀਜੀਪੀ ਅਰਪਿਤ ਸ਼ੁਕਲਾ ਨੇ ਫੋਨ ਤੇ ਦੱਸਿਆ ਕਿ ਡੀਜੀਪੀ ਸਾਹਿਬ ਨੇ ਸਾਰੀ ਗੱਲ ਐਨਾਲਾਈਜ਼ ਕਰਨ ਤੋਂ ਬਾਅਦ F I R number seven of two thousand twenty-four police station phase ਅੱਠ ਮੋਹਾਲੀ ਦੀ ਤਫਤੀਸ਼ ਪੁਲਿਸ ਤੋਂ, ਯਾਨੀ ਕਿ ਮੋਹਾਲੀ ਪੁਲਿਸ ਤੋਂ ਖੋਹ ਕੇ ਏਡੀਜੀਪੀ ਬੀਓਆਈ, ਜਿਹਨੂੰ ਕ੍ਰਾਈਮ ਵੀ ਕਹਿ ਦਿੰਦੇ ਆ, ਉਹਨਾਂ ਨੂੰ ਸੌਂਪ ਦਿੱਤੀ ਹੈ। ਉਹਨਾਂ ਦੱਸਿਆ ਕਿ ਜਲਦ ਇਸ ਸੰਬੰਧੀ ਸਾਰੀਆਂ ਸੰਬੰਧਿਤ ਧਿਰਾਂ ਨੂੰ ਲਿਖਤੀ ਚਿੱਠੀ ਪ੍ਰਾਪਤ ਹੋ ਜਾਏਗੀ। ਏਡੀਜੀਪੀ ਸ਼ੁਕਲਾ ਦੀ ਫੋਨ ਕਾਲ ਦੇ ਅਰਥ ਨੇ ਕਿ ਮੋਹਾਲੀ ਵੱਲੋਂ ਦੂਜੀ ਵਾਰੀ ਭੇਜੇ ਸੰਮਨ, ਜਿਸ ਵਿੱਚ ਕਿਹਾ ਗਿਆ ਸੀ ਕਿ ਫਰਵਰੀ ਪੰਜ ਨੂੰ ਰਜਿੰਦਰ ਸਿੰਘ ਤੱਗੜ ਐਸਆਈਟੀ ਅੱਗੇ ਪੁਲਿਸ ਸਟੇਸ਼ਨ ਅੱਠ ਫੇਜ਼ ਦੇ ਵਿੱਚ ਪੇਸ਼ ਹੋਵੇ, ਉਹ ਹੁਣ ਬੇਮਾਨੀ ਹੋ ਗਏ ਨੇ। ਮੇਰੇ ਵਿਰੁੱਧ ਨਾਜਾਇਜ਼ ਛੇੜੀ ਜੰਗ ਦੇ ਪਹਿਲੇ ਅਧਿਆਇ ਦੇ ਵਿੱਚ ਐਸਐਸਪੀ ਸੰਦੀਪ ਗਰਗ ਨੂੰ ਨਮੋਸ਼ੀ ਝੱਲਣੀ ਪਈ ਹੈ ਤੇ ਨਾਲ ਹੀ ਨਮੋਸ਼ੀ ਝੱਲਣੀ ਪਈ ਹੈ ਇੱਕ ਵਿਸ਼ੇਸ਼ ਚੈਨਲ ਨੂੰ, ਜੋ ਪੰਜਾਬ ਦਸਤਾਵੇਜ਼ ਦੇ ਸੰਚਾਲਕ ਨੂੰ ਖੋਜੀ ਪੱਤਰਕਾਰ ਕਹਿ ਕੇ ਸੰਬੋਧਿਤ ਕਰਦਾ ਹੈ। ਅਗਲੇ ਪੜਾਅ ਦੇ ਵਿੱਚ ਕੀ ਹੁੰਦਾ ਹੈ, ਉਹ ਸਮਾਂ ਦੱਸੇਗਾ। ਇੰਪੋਰਟੈਂਟ, ਐਸਐਸਪੀ ਗਰਗ ਵੱਲੋਂ ਕੀਤੀ ਜਾਂਦੀ ਧੱਕੇਸ਼ਾਹੀ ਅਤੇ ਬੇਈਮਾਨੀ ਦੀਆਂ ਮਿਸਾਲਾਂ ਜੋ ਸਾਨੂੰ ਪ੍ਰਾਪਤ ਹੋਣੀਆਂ ਸ਼ੁਰੂ ਹੋ ਗਈਆਂ ਨੇ, ਜਿਵੇਂ ਜਿਵੇਂ ਹੋਰ ਪ੍ਰਾਪਤ ਹੋਈ ਜਾਣਗੀਆਂ, ਉਹਨਾਂ ਦੇ ਖੁਲਾਸੇ ਜਨਤਕ ਕੀਤੇ ਜਾਣਗੇ। ਪਰਚਾ ਦਰਜ ਕਰਵਾਉਣ ਲਈ ਕਾਨੂੰਨੀ ਰਾਏ ਦੇਣ ਵਾਲੇ ਉਸ ਕਾਨੂੰਨੀ ਮਾਹਿਰ ਦੀ ਕਾਰਕਰਦਗੀ ਤੇ ਵੀ ਡੂੰਘੀ ਨਜ਼ਰ ਰੱਖੀ ਜਾਏਗੀ। ਮੇਰੀ ਨਿੱਜੀ ਲੜਾਈ ਭਾਵੇਂ ਡੀਜੀਪੀ ਸਾਹਿਬ ਦੇ ਇਸ ਆਦੇਸ਼ ਤੋਂ ਬਾਅਦ ਖਤਮ ਹੋ ਗਈ ਹੈ, ਪਹਿਲਾਂ ਵੀ ਮੇਰੀ ਕੋਈ ਨਿੱਜੀ ਲੜਾਈ ਨਹੀਂ ਸੀ ਐਸਐਸਪੀ ਨਾਲ, ਪਰ ਹੁਣ ਮੈਂ ਬਿਲਕੁਲ ਲੜਾਂਗਾ ਲੋਕਾਂ ਦੇ ਹੱਕਾਂ ਲਈ ਇਸ ਐਸਐਸਪੀ ਦੇ ਵਿਰੁੱਧ, ਜੋ ਆਪਣੇ ਆਪ ਨੂੰ ਬਹੁਤ ਹੀ ਇਮਾਨਦਾਰ ਅਤੇ ਐਫੀਸ਼ੀਐਂਟ ਆਫੀਸਰ ਕਹਾਉਂਦਾ ਤੇ ਗਿਣਦਾ ਹੈ। ਬਸ ਬੇਨਤੀ ਇਹ ਹੈ ਕਿ ਲੋਕ ਤੇ ਮੇਰੇ ਦਰਸ਼ਕ ਮੇਰੇ ਨਾਲ ਜੁੜੇ ਰਹਿਣ। ਅਕਾਲ ਪੁਰਖ ਵਾਹਿਗੁਰੂ ਮੇਰੇ ਨਾਲ ਪਹਿਲਾਂ ਹੀ ਚੱਲ ਰਿਹਾ ਹੈ। ਦੱਸਦਾ ਚੱਲਾਂ ਕਿ ਮੈਨੂੰ ਸੰਮਨ ਜਾਰੀ ਕਰਕੇ ਮੋਹਾਲੀ ਪੁਲਿਸ ਦੀ ਐਸਆਈਟੀ ਨੇ ਪਹਿਲਾਂ ਬਾਰਾਂ ਘੰਟਿਆਂ ਦੇ ਅੰਦਰ ਅੰਦਰ ਪੇਸ਼ ਹੋਣ ਲਈ ਕਿਹਾ। ਮੈਂ ਆਪਣੀ ਲਿਖਤੀ ਸਟੇਟਮੈਂਟ ਅਤੇ ਸਾਰੀਆਂ ਸੰਬੰਧਿਤ ਵੀਡੀਓਜ਼ ਅਤੇ ਹੋਰ ਸਬੂਤ ਭੇਜ ਦਿੱਤੇ ਆਨਲਾਈਨ, ਯਾਨੀ ਕਿ WhatsApp ਰਾਹੀਂ। ਪਰ ਉਸ ਤੋਂ ਬਾਅਦ ਫੇਰ ਦੂਜਾ ਸਮਨ ਜਾਰੀ ਕੀਤਾ ਗਿਆ ਕਿ ਸੋਮਵਾਰ ਨੂੰ ਗਿਆਰਾਂ ਵਜੇ ਪੇਸ਼ ਹੋਵੋ ਤੇ ਕਿਹਾ ਗਿਆ ਤੁਹਾਡੇ ਵੱਲੋਂ ਆਨਲਾਈਨ ਭੇਜੀ ਸਮੱਗਰੀ ਤਫਤੀਸ਼ ਦੌਰਾਨ ਵਿਚਾਰੀ ਜਾਏਗੀ। ਮੈਂ ਇੱਥੇ ਕਹਿਣਾ ਚਾਹੁੰਦਾ, ਉਹ ਭਾਈ ਐਸਆਈਟੀ ਸਾਹਿਬ, ਜੇ ਤੁਸੀਂ ਮੇਰੇ ਵੱਲੋਂ ਤਿਆਰ ਕੀਤੀਆਂ ਵੀਡੀਓਜ਼ ਜੋ ਕਿ ਦਲਿਤ ਇਸ਼ੂ ਤੇ ਆ, ਜੋ ਕਿ ਜਿਹੜੀ ਰਿਕਾਰਡਿੰਗ ਨੂੰ ਆਧਾਰ ਬਣਾ ਕੇ ਤੁਸੀਂ ਪਰਚਾ ਦਰਜ ਕੀਤਾ ਉਹਦੇ ਬਾਰੇ ਆ, ਜੋ ਕਿ ਐਸਐਸਪੀ ਦੀਆਂ ਬੇਈਮਾਨੀਆਂ ਦੇ ਖੁਲਾਸੇ ਕਰਦੀਆਂ ਖਬਰਾਂ ਨੇ, ਜੇ ਤੁਸੀਂ ਉਹਨਾਂ ਨੂੰ ਅਧਿਐਨ ਪਹਿਲਾਂ ਹੀ ਕਰ ਲੈਂਦੇ, ਤੁਹਾਨੂੰ ਦੂਜਾ ਸੰਮਨ ਜਾਰੀ ਕਰਨ ਲਈ ਕਾਗਜ਼ ਕਾਲੇ ਕਰਨੇ ਹੀ ਨਾ ਪੈਂਦੇ। You are chasing a wild goose, S I T Sahib.
ਦੂਜਾ ਸਮਨ ਪ੍ਰਾਪਤ ਹੋਣ ਤੋਂ ਬਾਅਦ ਮੈਂ ਐਸਆਈਟੀ ਦੇ ਮੈਂਬਰ ਡੀਐਸਪੀ ਨੂੰ ਮੈਸੇਜ ਭੇਜਿਆ ਕਿ ਤੁਸੀਂ ਮੇਰੀ ਕੁਐਸਚਨਿੰਗ ਜ਼ਰੂਰ ਕਰੋ, ਮੈਂ ਪੰਜ ਫਰਵਰੀ ਨੂੰ ਹਾਜ਼ਰ ਹੋ ਜਾਊਂਗਾ, ਮੈਂ ਕਾਨੂੰਨ ਦੀ ਪਾਲਣਾ ਕਰਨ ਵਾਲਾ ਸਿਟੀਜ਼ਨ ਹਾਂ, ਪਰ ਮੇਰੀ ਸਾਰੀ ਕੁਐਸਚਨਿੰਗ ਜਨਤਕ ਕੀਤੀ ਜਾਏ, ਯਾਨੀ ਕਿ ਕੈਮਰੇ ਤੇ ਹੋਵੇ, ਮੇਰੇ ਚੈਨਲ ਪੰਜਾਬ ਦਸਤਾਵੇਜ਼ ਤੇ ਲਾਈਵ ਚੱਲੇ। ਬਾਕੀ ਜੇ ਕੋਈ ਹੋਰ ਮੀਡੀਆ ਪਰਸਨ ਆਉਣਾ ਚਾਹੇ, ਆਪਣੇ ਚੈਨਲ ਤੇ ਨਸ਼ਰ ਕਰਨਾ ਚਾਹੇ, ਉਸ ਨੂੰ ਆਗਿਆ ਦਿੱਤੀ ਜਾਏ। ਨਾਲ ਮੈਂ ਕਿਹਾ ਐਸਐਸਪੀ ਆਪਣਾ ਮਨਪਸੰਦ ਚੈਨਲ ਜਿਹੜਾ ਉਹਨਾਂ ਦਾ ਇੱਕ ਹੈਗਾ ਉਹਨੂੰ ਵੀ ਬੁਲਾ ਲੈਣ ਤੇ ਉਹ ਤੇ ਵੀ ਸਾਰਾ ਕੁਝ ਨਸ਼ਰ ਕਰਨ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਜਨਤਾ ਦੇ ਸਾਹਮਣੇ ਕਰ ਦਿੱਤਾ ਜਾਏ। ਪਰ ਇਸ ਮੇਰੇ ਮੈਸੇਜ ਦਾ ਕੋਈ ਜਵਾਬ ਐਸਆਈਟੀ ਨੇ ਨਹੀਂ ਦਿੱਤਾ। ਪੰਜਾਬ ਏਜੰਡਾ ਫੋਰਮ ਦੀਆਂ ਮੈਂਬਰ ਯਾਨੀ ਕਿ ਸਹਿਯੋਗੀ ਜਥੇਬੰਦੀਆਂ, ਜਿਨ੍ਹਾਂ ਵਿੱਚ ਪੰਜਾਬ ਅਗੇਂਸਟ ਕਰਪਸ਼ਨ, ਕ੍ਰਾਂਤੀਕਾਰੀ ਕਿਸਾਨ union doctor Darshan Lal, vigilant citizens group, B K U Bhupinder Mann group, C P I Mohali unit ਅਤੇ ਪੰਜਾਬ ਗਵਰਨਮੈਂਟ EMPLOYEES union ਸ਼ਾਮਲ ਹੈ। ਉਹਨਾਂ ਸਾਰਿਆਂ ਦਾ ਇੱਕ ਸਾਂਝਾ ਡੈਲੀਗੇਸ਼ਨ ਪਰਸੋਂ ਇੱਕ ਵੱਖਰੇ ਮਾਮਲੇ 'ਚ ਵਿਜੀਲੈਂਸ ਬਿਊਰੋ ਦੇ ਮੁਖੀ ਵਰਿੰਦਰ ਸ਼ਰਮਾ ਜੀ ਨੂੰ ਵੀ ਮਿਲਿਆ ਸੀ। ਉਹਨਾਂ ਨੂੰ ਦੱਸਿਆ ਗਿਆ ਸੀ ਕਿ ਦਲਿਤ ਮਾਮਲੇ ਤੇ ਜਿਹੜਾ ਪਰਚਾ ਦਰਜ ਬਲਬੀਰ ਸਿੰਘ ਆਲਮਪੁਰ ਵਿਰੁੱਧ ਕੀਤਾ ਉਹ ਬਿਲਕੁਲ ਨਿਰਾਧਾਰ ਤੇ ਝੂਠਾ ਹੈ। ਉਸ ਦੇ ਪਿੱਛੇ ਤੁਹਾਨੂੰ ਮਿਸਗਾਈਡ ਕਰਨ ਲਈ ਸਬ ਇੰਸਪੈਕਟਰ ਰਣਜੀਤ ਸਿੰਘ ਤੇ ਉਸ ਦੇ ਰਿਸ਼ਤੇਦਾਰ ਜੋ ਕਿ ਦਿੱਲੀ ਦੇ ਵਿੱਚ ਪੋਸਟਡ ਹੈ, ਆਈਐਸ ਅਲਾਈਡ ਅਧਿਕਾਰੀ ਹੈ, ਉਹ ਸ਼ਾਮਿਲ ਹੈ। ਐਸਆਈ ਰਣਜੀਤ ਸਿੰਘ ਦੇ ਦੋ ਭਰਾ, ਸਗਾ ਭਰਾ ਦਲਜੀਤ ਸਿੰਘ ਮਾਸਟਰ ਤੇ ਏਐਸਆਈ ਰਣਧੀਰ ਸਿੰਘ ਤਾਏ ਦਾ ਮੁੰਡਾ, ਉਹ ਜਾਲੀ ਸਰਟੀਫਿਕੇਟਾਂ ਤੇ ਭਰਤੀ ਹੋਏ ਨੇ ਸਰਕਾਰੀਆਂ ਸਰਕਾਰੀ ਨੌਕਰੀਆਂ 'ਚ। ਇਸ ਕਾਰਨ ਇਸ ਸ਼ਖਸ ਨੇ ਸਾਰੀ ਵਿਜੀਲੈਂਸ ਬਿਊਰੋ ਨੂੰ ਮਿਸਗਾਈਡ ਕਰਕੇ ਗਲਤ ਪਰਚਾ ਦਰਜ ਕਰਾ ਕੇ ਦਲਿਤ ਸਮੁਦਾਇ ਨਾਲ ਧੱਕਾ ਕੀਤਾ। ਇਸ ਗੱਲ ਨੂੰ ਸੁਣਨ ਤੋਂ ਬਾਅਦ ਸਾਨੂੰ ਜੋ ਸੂਤਰਾਂ ਨੇ ਦੱਸਿਆ, ਫਰਸਟ ਹੈਂਡ ਇਨਫੋਰਮੇਸ਼ਨ ਪ੍ਰਾਪਤ ਹੋਈ ਕਿ ਵਿਜੀਲੈਂਸ ਬਿਊਰੋ ਦੇ ਡਾਇਰੈਕਟਰ ਚੀਫ ਡਾਇਰੈਕਟਰ ਵਰਿੰਦਰ ਸ਼ਰਮਾ ਨੇ ਸਾਰੇ ਮਾਮਲੇ ਨੂੰ ਰੀ ਐਗਜ਼ਾਮਿਨ ਕਰਨ ਲਈ ਡਾਇਰੈਕਟਰ ਰਾਹੁਲ ਐਸ ਆਈਪੀਐਸ ਦੀ ਡਿਊਟੀ ਲਾ ਦਿੱਤੀ ਹੈ। ਮਾਮਲੇ ਅਸੀਂ ਬਹੁਤ ਚੁੱਕਣੇ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਅਸੀਂ ਇਹ ਵੀ ਤੈਅ ਕਰਨਾ ਹੈ ਕਿ ਕਿਹੜੇ ਕਿਹੜੇ ਬੇਈਮਾਨ ਅਧਿਕਾਰੀਆਂ ਦੇ ਵਿਰੁੱਧ ਧਰਨੇ ਪ੍ਰਦਰਸ਼ਨ ਕੀਤੇ ਜਾਣ, ਲਾਮਬੰਦ ਕੀਤਾ ਜਾਏ ਲੋਕਾਂ ਨੂੰ, ਲਾਮਬੰਦ ਕੀਤਾ ਜਾਏ ਪੀੜਤਾਂ ਨੂੰ। ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਤਰੀਕਾਂ ਦੇ ਮੁਤਾਬਕ ਦੱਸਿਆ ਜਾਏਗੀ ਜਾਏਗਾ।
ਕਹਿੰਦਾ ਚੱਲਾਂ ਕਿ ਅਕਲੋਂ ਅੰਨੇ, ਸ਼ਕਲੋਂ ਅੰਨੇ ਨਹੀਂ ਕਹਿ ਰਿਹਾ, ਨਾਲ ਵੱਖਰੇ ਤੌਰ ਤੇ ਅਦਾਲਤੀ ਲੜਾਈ ਸ਼ੁਰੂ ਕਰ ਦਿੱਤੀ ਗਈ ਹੈ। ਉਸ ਦੇ ਲਈ ਪਹਿਲੀ ਤਰੀਕ ਚਾਰ ਤਿੰਨ ਦੋ ਹਜ਼ਾਰ ਚੌਵੀ ਨੂੰ ਹੈ ਤੇ ਜਲਦ ਸਾਡੀਆਂ ਗਵਾਹੀਆਂ ਹੋਣ ਤੋਂ ਬਾਅਦ ਜੱਜ ਸਾਹਿਬ ਉਮੀਦ ਹੈ ਇਸ ਵੱਡੇ ਪੱਤਰਕਾਰ ਦੀ ਤਲਬੀ ਕਰਨਗੇ। ਨਾਓ ਆਰਟਿਕ ਸਾਡਾ ਕੀ ਮੰਨਣਾ ਇਹ ਸਭ ਲਈ ਹੈ ਕਿ ਪਾਵਰ ਦੇ ਨਸ਼ੇ 'ਚ ਧੱਕਾ ਨਹੀਂ ਕਰਨਾ ਚਾਹੀਦਾ ਤੇ ਨਾ ਹੀ ਠੱਗੀਆਂ ਮਾਰਨੀਆਂ ਚਾਹੀਦੀਆਂ ਨੇ। ਰੱਬ ਬਹੁਤ ਬਲਵਾਨ ਹੈ, ਕਿਸੇ ਨਾ ਕਿਸੇ ਢੰਗ ਤਰੀਕੇ ਅਕਲ ਟਿਕਾਣੇ ਲਾ ਦਿੰਦਾ ਹੈ। ਪੁਆਇੰਟ ਨੰਬਰ ਦੋ, ਹਰ ਨਾਗਰਿਕ ਜੋ ਐਸਐਸਪੀ ਸੰਦੀਪ ਗਰਗ ਤੋਂ ਵਿਸ਼ੇਸ਼ ਤੌਰ ਤੇ ਪੀੜਤ ਹੈ, ਉਹ ਸਬੂਤਾਂ ਸਮੇਤ ਪੰਜਾਬ ਦਸਤਾਵੇਜ਼ ਨਾਲ ਸੰਪਰਕ ਕਰ ਸਕਦਾ ਹੈ। ਉਸ ਦੀ ਸਮੱਸਿਆ ਨੂੰ ਘੋਖਣ ਤੋਂ ਬਾਅਦ ਜੇ ਮੁਨਾਸਿਬ ਹੋਇਆ, ਬਣਦੀ ਹੋਈ ਖਬਰ ਉਹ ਜ਼ਰੂਰ ਨਸ਼ਰ ਕੀਤੀ ਜਾਏਗੀ। ਐਸਐਸਪੀ ਨੂੰ ਆਪਣਾ ਪੱਖ ਰੱਖਣ ਦੀ ਪੂਰੀ ਓਪਰਚੁਨਿਟੀ ਵੀ ਦਿੱਤੀ ਜਾਏਗੀ ਤੇ ਅਸੀਂ ਉਹਨਾਂ ਪੁਲਿਸ ਅਧਿਕਾਰੀਆਂ ਨੂੰ, ਮੁਲਾਜ਼ਮਾਂ ਨੂੰ ਵੀ ਇਹ ਅਪੀਲ ਕਰਦੇ ਹਾਂ, ਜੇ ਉਹ ਕਿਸੇ ਵੀ ਕਾਰਨ ਕਿਸੇ ਤੋਂ ਵੀ ਪੀੜਤ ਨੇ ਤੇ ਉਹ ਪੰਜਾਬ ਦਸਤਾਵੇਜ਼ ਨਾਲ ਸੰਪਰਕ ਕਰਕੇ ਆਪਣੀ ਖਬਰ ਸਾਨੂੰ ਦੱਸ ਸਕਦੇ ਨੇ। ਵਾਹਿਗੁਰੂ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ ਕਿ ਅਕਲੋਂ ਅੰਨੇ ਲੋਕਾਂ ਨੂੰ ਸਮੱਤ ਬਖਸ਼ੇ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।